ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਉਮੀਦ ਕਰਦਾ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਮਿੱਤਰੋ ਰੋਮ ਦੇ ਉਹ ਸ਼ਹਿਰ ਦੇ ਵਿੱਚ, ਜਿਹੜਾ ਸ਼ਹਿਰ ਰੋਮ ਦੇ ਵਿੱਚ ਸਭ ਤੋਂ ਉੱਚਾ ਹੈ। ਇੱਥੋਂ ਪੂਰਾ ਰੋਮ ਸ਼ਹਿਰ ਦਿਖਦਾ ਹੈ। ਤੇ ਮੈਂ ਤੇ ਮੇਰੇ ਨਾਲ ਦੇਖੋ ਇੱਧਰ ਬੀਬੀ ਸਿਮਰਨਜੀਤ ਕੌਰ, ਆਪਣਾ ਸ਼ਾਨ ਸਿੰਘ, ਦਰਸ਼ਨਵੀਰ ਸਿੰਘ ਤੇ ਦਵਿੰਦਰ ਸਿੰਘ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕਿਉਂਕਿ ਸਾਨੂੰ ਮਿੱਤਰੋ ਚੱਲਦੀਆਂ ਛੁੱਟੀਆਂ ਤੇ ਛੁੱਟੀਆਂ ਦਾ ਪੂਰਾ ਪੂਰਾ ਆਨੰਦ ਮਾਣਿਆ ਜਾ ਰਿਹਾ ਹੈ। ਅੱਜ ਦੂਜੀ ਛੁੱਟੀ ਆ, ਕੱਲ੍ਹ ਵਾਲੀ ਆਪਾਂ ਤੁਹਾਡੇ ਦੇ ਨਾਲ ਆਪਾਂ ਨੇ ਆਪਣੇ ਜਿਹੜਾ ਅੱਜ ਵਲੌਗ ਉਹਦੇ ਵਿੱਚ ਆਪਾਂ ਸ਼ੇਅਰ ਕਰ ਚੁੱਕੇ ਆ, ਤੇ ਜੇ ਤੁਸੀਂ ਨਹੀਂ ਦੇਖਿਆ ਤਾਂ ਉਹ ਵੀ ਜਾ ਕੇ ਬੈਕ ਜਾ ਕੇ ਜ਼ਰੂਰ ਦੇਖਿਓ। ਤੇ ਅੱਜ ਆਪਾਂ ਆਪਣੀ ਦੂਜੀ ਛੁੱਟੀ ਆ ਤੇ ਤੁਹਾਨੂੰ ਦਿਖਾਉਂਦੇ ਆ। ਇਹ ਸ਼ਹਿਰ ਦਾ ਨਾਂ ਹੈ ਜੀ TIVOLI, ਰੋਮ ਦਾ ਸ਼ਹਿਰ ਹੈ TIVOLI ਤੇ ਪਹਾੜ ਤੇ ਵਸਿਆ ਹੋਇਆ ਸ਼ਹਿਰ ਹੈ। ਇਹ ਵੀ ਕਿਹਾ ਜਾਂਦਾ ਹੈ, ਕਹਿੰਦੇ ਰੋਮ ਦੇ ਸਾਰੇ ਸ਼ਹਿਰਾਂ ਤੋਂ ਉੱਚਾ ਸ਼ਹਿਰ ਹੈ ਇਹ। ਰੋਮ ਦੇ ਇੱਥੇ ਆਲੇ ਦੁਆਲੇ ਬਹੁਤ ਇਦਾਂ ਦੇ ਨਿੱਕੇ ਨਿੱਕੇ ਸ਼ਹਿਰ ਹੈ ਜਿਹੜੇ ਪਹਾੜ ਦੇ ਉੱਤੇ ਵਸੇ ਹੋਏ ਨੇ ਤੇ ਇਹ ਉਹਨਾਂ ਵਿੱਚੋਂ ਇੱਕ ਹੈ। ਬਹੁਤ ਖੂਬਸੂਰਤ ਹੈ ਤੇ ਆਪਣੇ ਜਿਹੜੇ ਟੂਰਿਸਟ ਲੋਕ ਉਹਨਾਂ ਦੀ ਪਹਿਲੀ ਪਸੰਦ ਵੀ ਹੈਗੀ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਆਲੇ ਦੁਆਲੇ ਮਾਹੌਲ ਬਣਿਆ ਹੋਇਆ। ਦੇਖੋ ਪੂਰਾ ਮਤਲਬ ਵੀ ਅੱਜ ਛੁੱਟੀ ਹੋਣ ਦੇ ਬਾਵਜੂਦ ਵੀ ਲੋਕ ਇੱਥੇ ਕਾਫੀ ਜ਼ਿਆਦਾ ਆਏ, ਘੁੰਮਣ ਵਾਸਤੇ ਆਏ ਹੋਏ ਆ। ਇਟਾਲੀਅਨ ਲੋਕ ਸਾਨੂੰ ਬਹੁਤ ਘੱਟ ਦਿਖਦੇ ਹਨ।
ਹਾਂਜੀ ਹਾਂਜੀ।
ਜ਼ਿਆਦਾਤਰ ਲੋਕ ਸਾਰੇ ਮਿੱਤਰੋ ਟੂਰਿਸਟ ਆ,
ਸਾਡੇ ਵਰਗੇ ਜਿਹੜੇ ਛੁੱਟੀਆਂ ਹੀ ਬਿਤਾਉਣ ਆਏ ਲੱਗਦੇ ਆ ਜੀ ਮੈਨੂੰ।
ਹਾਂਜੀ ਹਾਂ। ਤੇ ਬਾਕੀ ਤੁਹਾਨੂੰ ਹੁਣ ਘੁਮਾ ਕੇ ਦਿਖਾਉਂਦੇ ਆ ਸਾਰਾ ਸ਼ਹਿਰ, ਤੇ ਤੁਸੀਂ ਜੁੜਿਓ ਵਲੌਗ ਦੇ ਵਿੱਚ। ਸਭ ਤੋਂ ਪਹਿਲਾਂ ਮਿੱਤਰੋ ਆਹ ਦੇਖੋ ਇੱਧਰ ਪਿਆਸੇ ਦੇ ਵਿਚਾਲੇ ਵਿਚਾਲੇ ਬਣਿਆ ਹੋਇਆ ਪੁਲ ਜਿਹਾ, ਇਹ ਮੈਟਲ ਦਾ ਬਣਿਆ ਹੋਇਆ ਨਾ, ਜਿੱਦਾਂ ਬੋਲਾਂ ਹੀ ਲੱਗੀਆਂ ਹੋਈਆਂ।
ਰਾਤ ਨੂੰ ਜਗਦਾ ਹੋਣਾ ਸ਼ਾਇਦ ਜੀ ਇਹ, ਹਨਾ?
ਰਾਤ ਨੂੰ ਸ਼ਾਇਦ ਫੁਆਰੇ ਵੀ ਚੱਲਦੇ ਹੋਣਗੇ ਵਿੱਚ ਇਹਦੇ, ਲਾਈਟਾਂ ਲੂਟਾਂ ਨਾ। ਤੇ ਆਹ ਵਾਲਾ ਸਾਰਾ ਹੈਗਾ ਪਿਆਸਾ, ਜਿੱਥੇ ਆਲੇ ਦੁਆਲੇ ਲੋਕ ਸਾਰੇ ਬੈਠੇ ਨੇ। ਤੇ ਇੱਧਰ ਸਾਰੀਆਂ ਬਾਰਾਂ ਵੀ ਆ, ਰੈਸਟੋਰੈਂਟ ਵੀ ਆ। ਜੇ ਕੋਈ ਖਾਣ ਪੀਣ ਨੂੰ ਦਿਲ ਕੀਤਾ ਗੁਰਸ਼ਾਨ ਵੀਰ ਦਾ, ਹੈ ਗੁਰਸ਼ਾਨ ਵੀਰ ਦਾ ਨਾ, ਸਾਰਿਆਂ ਦਾ ਉਹ ਦੇਖਿਆ ਬਾਅਦ ਚ ਆਪਾਂ।
ਨਾ ਸਾਰਿਆਂ ਦਾ ਗੁਰਸ਼ਾਨ ਵੀਰ ਦਾ ਹੀ
ਪਰ ਸਭ ਤੋਂ ਪਹਿਲਾਂ ਮਿੱਤਰੋ ਤੁਹਾਨੂੰ ਆਪਾਂ ਇੱਥੇ ਇੱਕ ਹੋਰ ਚੀਜ਼ ਦਿਖਾਉਣੀ ਹੈ। ਇੱਥੋਂ ਵਿਊ ਬਹੁਤ ਸੋਹਣਾ ਦਿਖਦਾ ਹੈ, ਕਿਉਂਕਿ ਇਹ ਪਿੰਡ ਨਾ ਰੋਮ ਤੋਂ ਜਦ ਆਪਣਾ ਬਾਹਰੇ ਬਾਹਰ ਪਹਿਲਾ ਪਿੰਡ ਆਉਂਦਾ ਜਿਹੜਾ ਪਹਾੜ ਦੇ ਉੱਤੇ ਹੈ, ਤੇ ਇੱਥੋਂ ਰੋਮ ਸਾਰੀ ਦਿਖਦੀ ਆ ਤੇ ਰੋਮ ਸਾਰੀ ਨਿੱਕੀ ਨਿੱਕੀ ਦਿਖਦੀ ਆ। ਮਤਲਬ ਵੀ ਇਹ ਬਹੁਤ ਜ਼ਿਆਦਾ ਉਚਾਈ ਤੇ ਹੈ ਨਾ, ਬਹੁਤ ਸੋਹਣਾ ਵਿਊ ਹੈ ਤੇ ਤੁਹਾਨੂੰ ਉਹ ਵੀ ਆਪਾਂ ਦਿਖਾਉਣੇ ਆ। ਕਰੋ ਚੈੱਕ ਮਿੱਤਰੋ, ਇੱਥੋਂ ਵਿਊ ਚੈੱਕ ਕਰੋ ਇੱਥੋਂ ਪਹਿਲਾਂ।
ਜਹਾਜ਼ ਤੋਂ ਹੀ ਦਿਖਦਾ ਹੁੰਦਾ ਇੱਦਾਂ ਦਾ ਵਿਊ, ਜਹਾਜ਼ ਤੋਂ ਹੀ ਦਿਖਦਾ ਹੁੰਦਾ ਹੈ।
ਹੈ ਹਾਂ, ਜਹਾਜ਼ ਉੱਪਰ ਉੱਡਦਾ ਨਾ, ਕਾਫੀ ਉਚਾਈ ਤੇ ਆ। ਤੇ ਇੱਧਰ ਹੋਰ ਵੀ ਪਿੰਡ ਹੈਗੇ ਇੱਧਰ ਨਿੱਕੇ ਨਿੱਕੇ, ਉਹ ਦੇਖੋ ਇੱਧਰ,
ਗਰਾਊਂਡ ਵੀ ਹੈਗਾ ਦੇਖਣ ਨੂੰ।
ਉਹ ਦੇਖੋ ਇੱਧਰ,
ਹਾਂਜੀ
ਉਹ ਪਿੰਡ ਦੇ ਇਹਦੇ ਲੈਵਲ ਦਾ ਸ਼ਾਇਦ ਉਹ ਤੋਂ ਉੱਚਾ ਵੀ ਹੋ ਸਕਦਾ ਨਾ। ਹੁਣ ਆਪਾਂ ਉਹ ਪੁਆਇੰਟ ਚੱਲਦੇ ਤੇ ਉਹ ਨਹੀਂ ਪੁਆਇੰਟ ਪਰਲੇ ਪਾਸੇ
ਹਾਂਜੀ
ਥੱਲੇ ਫੁੱਟਬਾਲ ਦਾ ਗਰਾਊਂਡ ਬਣਿਆ ਵਾ।
ਉੱਥੋਂ ਬਾਲੀ
ਹਾਂਜੀ
ਹਾਂ ਹੈ
ਇਹ ਜਾਂ ਕ੍ਰਿਕਟ ਨੂੰ ਚਾਹੀਦਾ ਆਪਣੇ ਕ੍ਰਿਕਟ ਨੂੰ ਜਾਇਆ ਹੋਇਆ ਬੰਦਾ ਦੱਬ ਦੱਬ ਕੇ ਮਾਰਦਾ।
ਸ਼ੌਕੇ ਛੱਕੇ ਹੈ।
ਹੋਰ
ਕਿੱਦਾਂ ਲੱਗਿਆ ਦਵਿੰਦਰ?
ਬਹੁਤ ਸੋਹਣਾ ਜੀ।
ਬਹੁਤ ਸੋਹਣਾ।
ਹਾਂਜੀ, ਸ਼ਹਿਰ ਵੀ ਬਹੁਤ ਸੋਹਣਾ ਜੀ ਇਹ ਤੇ ਵਿਊ ਵੀ ਵਧੀਆ ਆਲੇ ਦੁਆਲੇ ਦਾ।
ਹਾਂ, ਤੇ ਇੱਥੋਂ ਹਵਾ ਇੰਨੀ ਸੋਹਣੀ ਆਉਂਦੀ ਹੈ ਨਾ, ਕਿਉਂਕਿ ਇੱਧਰ ਸਾਹਮਣੇ ਮੇਰੇ ਸਮੁੰਦਰ ਹੈ ਤੇ ਹਵਾ ਸਮੁੰਦਰ ਸਾਫ਼ ਹੋ ਕੇ ਸਿੱਧੀ ਤੇ ਸ਼ੀਤ ਹਵਾ ਆ ਰਹੀ ਆ, ਸਿੱਧੀ ਹਵਾ ਐ ਹਿੱਕ ਨੂੰ ਚੀਰਦੀ ਆ ਰਹੀ ਹੈ ਨਾ।
ਹੋਰ
ਵੈਸੇ ਆਪਾਂ ਤਾਂ ਮਿੱਤਰੋ ਇੱਥੇ ਘੁੰਮਣ ਵਾਸਤੇ ਆਏ ਹੋਏ ਆ ਤੇ ਸ਼ਹਿਰ ਦੇ ਵਿੱਚ ਲੋਕ ਰਹਿੰਦੇ ਹੀ ਬਹੁਤ ਹੈ। ਇਹ ਪੂਰਾ ਹੋਮ ਟਾਊਨ ਹੈ ਲੋਕਾਂ ਦੇ ਰਹਿਣ ਵਾਸਤੇ ਤੇ ਕਾਫੀ ਜ਼ਿਆਦਾ ਮਤਲਬ ਸੋਹਣਾ ਪਿਆਸਾ ਬਣਿਆ ਹੋਇਆ ਤੇ ਦਿਖਾਇਆ ਹੀ ਆਪਾਂ ਨੇ। ਤੇ ਫੁਆਰੇ ਹੀ ਬਹੁਤ ਲੱਗੇ ਹੋਏ ਆ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਪਾਣੀ ਦੇ ਨਾਲ ਤਾਂ ਇਟਲੀ ਦਾ ਮੁੱਢ ਤੋਂ ਹੀ ਪਿਆਰ ਰਿਹਾ ਹੈ, ਪਾਣੀ ਦੇ ਹਰੇ ਨਾਲ।
ਪਾਣੀ ਤੇ ਹਰੇ।
ਹਾਂ, ਤੇ ਇੱਧਰ ਜ਼ਿਆਦਾ ਵਧੀਆ ਸਮਾਂ ਨਾ, ਇੱਧਰ ਰੁਕੇ ਨਾ, ਨਾਲੇ ਪਾਣੀ ਚੱਲਦਾ, ਨਾਲੇ ਹਵਾ ਚੱਲਦੀ ਆ, ਚਵੱਚੇ ਵਗੇ ਬਣਿਆ ਵਾ ਨਾ।
ਹਾਂਜੀ। ਆਹ ਬੱਚਿਆਂ ਦਾ ਆ ਗਿਆ। ਹਾਂਜੀ ਹਾਂਜੀ।
ਇੱਧਰ ਇੱਥੇ ਤੱਕ ਛਿੱਟੇ ਆਉਂਦੇ ਨੇ, ਇੱਥੇ ਤੱਕ ਛਿੱਟੇ ਆਉਂਦੇ ਨੇ ਪਾਣੀ ਦੇ ਹਵਾ ਦੇ ਨਾਲ।
ਹੈ। ਸਹੀ ਗੱਲ ਆ, ਹਾਂ ਬੜਾ ਸੋਹਣਾ ਮਿੱਤਰੋ ਸ਼ਹਿਰ ਹੈ ਹਨਾ। ਨਾਲੇ ਛਾਵਾਂ ਛੂਵਾਂ ਕਾਫੀ ਵਧੀਆ ਲੱਗੀ ਪਿਆ। ਤੀਆ ਇੱਕ ਹੋਰ ਲੱਗਿਆ ਪਰਲੇ ਪਾਸੇ, ਆਹ ਵਿੱਚ ਨੂੰ ਲਾਇਆ ਉਹਨੇ ਦੋ ਜਮੇ ਗਵਾਲੇ ਸੇਮ ਲੱਗੇ ਹੋਏ ਆ, ਤਾਂ ਬੱਚਾ ਥੋੜਾ ਹੋਰ ਸਾਈਜ਼ ਦਾ ਲੱਗਿਆ ਵਾ ਨਾ।
ਹਾਂਜੀ
ਇੱਥੋਂ ਕਰੋ ਚੈੱਕ ਮਿੱਤਰੋ ਵਿਊ, ਸਾਰੇ ਪਾਸੇ ਇੱਕੋ ਸਾਰ ਦਿਖਦੇ ਇੱਥੇ। ਇੱਥੋਂ ਗੱਲ ਪਤਾ ਸਿਰਾ ਦੀ ਨਾ ਸ਼ਾਨ ਸਿੰਘ। ਪਹਿਲਾਂ ਆਪਾਂ ਉੱਥੇ ਖੜ੍ਹੇ ਸੀਗੇ ਉਹ ਵਾਲੇ ਖੁੰਝੇ ਤੇ, ਜਿਹੜੇ ਪਿੱਛੇ ਬਿਲਡਿੰਗਾਂ ਸੀਗੀਆਂ ਸਾਰੀਆਂ ਕਵਰ ਜਿਹਾ ਕਰਦੇ ਸੀਗੀਆਂ, ਤੇ ਇੱਥੋਂ ਸਾਰੀ ਆਬਾਦੀਆਂ ਦਿਖਦੀਆਂ ਨੇ ਪੂਰੀਆਂ।
ਹਾਂ
ਜਿਵੇਂ ਇਦਾਂ ਦਾ ਵੀ ਉਹ ਅੱਖਾਂ ਕਦੇ ਕਦੇ ਦੇਖਦੀ ਹੈ ਨਾ, ਫਿਰ ਅੱਖਾਂ ਨੂੰ ਯਕੀਨ ਨਹੀਂ ਆਉਂਦਾ, ਸੁੰਦਰੀ ਲੱਗਦੀ ਹੈ।
ਹਾਂ, ਐਂ ਲੱਗਦਾ ਜਿੱਦਾਂ ਕਿਸੇ ਨੇ ਪੇਂਟਿੰਗ ਕੀਤੀ ਹੁੰਦੀ ਹੈ ਨਾ। ਉਹ ਵੀ ਮਿੱਤਰੋ ਕੋਈ ਪਿੰਡ ਆ, ਦੇਖੋ ਕਿੰਨਾ ਉੱਚਾ ਹੈ। ਦੋ ਪਿੰਡ ਆ, ਇੱਕ ਉਹ ਪਿੰਡ ਤੇ ਇੱਕ ਉਹ ਵਾਲਾ ਪਿੰਡ, ਉਹ ਵੀ ਪਹਾੜ ਦੇ ਉੱਤੇ। ਇਦਾਂ ਹੀ ਪਿੰਡ ਕਾਫੀ ਆ। ਇਹ ਰੋਮ ਦੇ ਆਲੇ ਦੁਆਲੇ ਏਰੀਆ ਨਾ, ਇਹ ਸੋਹਣੇ ਸੋਹਣੇ ਪਿੰਡਾਂ ਦਾ ਮਿੱਤਰੋ ਘਿਰਿਆ ਹੋਇਆ, ਬਹੁਤ ਸੋਹਣੇ ਸੋਹਣੇ ਪਿੰਡਾਂ ਦੇ ਉੱਥੇ। ਆਪਾਂ ਹੁਣ ਬਸ ਹੁਣ ਇਨ ਫਿਊਚਰ ਹੌਲੀ ਹੌਲੀ ਜਾਇਆ ਕਰਾਂਗੇ ਬਸ਼ਾਨ, ਠੀਕ ਨੀ ਪੁੱਤਰੀ? ਐਂ ਲੱਗਦਾ ਜਿੱਦਾਂ ਜਹਾਜ਼ 'ਚ ਬੈਠੇ ਜਾਂਦੇ ਹਨਾ।
ਹਾਂਜੀ, ਜਹਾਜ਼ ਤੋਂ ਇੰਨੀ ਕੁ ਉਚਾਈ ਤੇ ਆ ਜਾਂਦਾ ਜਦੋਂ ਉਹਨੇ ਲੈਂਡ ਕਰਨਾ ਹੁੰਦਾ।
ਹਾਂ ਹਾਂ, ਲੈਂਡ ਕਰਨਾ ਹੁੰਦਾ। ਤੇ ਬਾਕੀ ਮਿੱਤਰੋ ਇਹ ਵੀ ਦੇਖੋ ਤੁਸੀਂ ਨਾ, ਮੰਨ ਲਓ ਅਸੀਂ ਆਪਣੇ ਰੋਮ ਸ਼ਹਿਰ ਤੋਂ ਨਿਕਲ ਕੇ ਆਏ ਆ, ਉੱਥੇ ਮੌਸਮ ਦੇ ਵਿੱਚ ਮੈਂ ਕਹਿੰਦਾ ਵੀ ਟੈਂਪਰੇਚਰ ਥੋੜਾ ਹਾਈ ਸੀਗਾ ਤੇ ਇੱਥੇ ਆ ਕੇ ਡਾਊਨ ਹੋ ਗਿਆ ਹਨਾ, ਕਿਉਂ ਆਪਾਂ ਉਚਾਈ ਤੇ ਆ ਕੇ ਹਵਾ ਠੰਡੀ ਲੱਗਦੀ ਹੈ, ਇੱਥੇ ਠੰਡ ਲੱਗਦੀ ਆ।
ਹਾਂਜੀ ਹਾਂਜੀ,
ਦਵਿੰਦਰ ਸਿੰਘ ਕੋਟੀ ਪਾ ਲਈ ਆਪਣੇ ਨੇ, ਚੰਗਾ ਰਿਹਾ ਕੋਟ ਲੈਂਦਾ ਤਾਂ।
ਹਾਂਜੀ ਹਾਂਜੀ।
ਮੈਂ ਤਾਂ ਲੈ ਕੇ ਨਹੀਂ, ਮੈਂ ਤਾਂ ਇਦਾਂ ਹੀ ਆ ਗਿਆ, ਪਰ ਹੁਣ ਮੈਨੂੰ ਹਵਾ ਦੀ ਬੜੀ ਮਹਿਸੂਸ ਹੀ ਹੁੰਦੀ ਆ।
ਮੈਂ ਲੈ ਕੇ ਆਈ ਹਾਂ ਜੀ, ਤੁਹਾਡੀ ਵੀ ਤੇ ਗੁਰਸ਼ਾਨ ਦੀ ਕੋਟੀ ਲੈ ਕੇ ਆਈ ਹਾਂ।
ਲੈ ਗਏ ਕੋਟੀ?
ਮੈਂ
ਵੈਰੀ ਗੁੱਡ।
ਹੋਰ ਜੀ, ਤੁਸੀਂ ਤਾਂ ਚੱਕ ਗੁਰਸ਼ਾਨ ਤੋਂ ਵੀ ਜਿਵੇਂ ਵਿਆਹ ਚ ਆਇਆ ਹੁੰਦਾ ਹੈ ਬਣਿਆ ਹੁੰਦਾ।
ਤਾਂ ਉੱਤੇ ਲੋੜ ਨਹੀਂ
ਤਾਂ ਉਹ ਲੈ ਕੇ ਆਉਣ ਦੀ ਬੋ, ਲੈ ਕੇ ਆਉਣ ਦੀ ਬੋ ਇੱਥੇ ਟਾਈ ਜੀ।
ਤੇ ਬੰਦਾ ਕਦੇ ਪਾਈ ਲੈਂਦਾ ਸ਼ਰਟ ਹੀ।
ਨਾ ਸੋਹਣੀ ਲੱਗਦੀ ਹੈ।
ਸਹੀ ਗੱਲ ਹੈ। ਆਇਆ ਹੋਇਆ ਤੈਨੂੰ ਘੁਮਾਈਏ ਫਿਰ ਸਾਰਾ ਸ਼ਹਿਰ, ਘੁੰਮਣਾ ਸ਼ਹਿਰ।
ਹਾਂ,
ਲੈ ਮਿੱਤਰੋ ਹੁਣ ਆਪਾਂ ਤੁਹਾਨੂੰ ਆ ਸਾਰਾ ਵਿਊ ਚੈੱਕ ਕਰਵਾਤਾ, ਤੇ ਹੁਣ ਆਪਾਂ ਤੁਹਾਨੂੰ ਘੁਮਾਉਨੇ ਆ ਇਹ ਸ਼ਹਿਰ ਦਾ ਅੰਦਰਲਾ ਜਿਹੜਾ ਏਰੀਆ ਹੈ, ਵੀ ਇੱਥੇ ਕਿੱਦਾਂ ਦੀਆਂ ਦੁਕਾਨਾਂ ਕਿਹੜੀ ਕਿਹੜੀਆਂ ਤੇ ਕਿੰਨੀਆਂ ਕੁ ਬਾਰਾਂ ਦੀਆਂ, ਪੂਰੇ ਡਾਊਨ ਟਾਊਨ ਦੇ ਆਪਾਂ ਤੁਹਾਨੂੰ ਮਤਲਬ ਵੀ ਪੈਦਲ ਚੱਲ ਕੇ ਦਰਸ਼ਨ ਮੇਲੇ ਕਰਾਉਂਦੇ ਆ ਫਿਰ।
ਪੂਰਾ ਡਾਊਨ ਟਾਊਨ ਘੁਮਾਉਣੇ।
ਠੀਕ ਹੈ ਸ਼ਾਨ ਸਿਆ?
ਹਾਂਜੀ, ਹਾਂ।
ਚੱਲੀਏ ਪੁੱਤਰੀ? ਚਲੋ। ਚਾਹ ਨਹੀਂ ਪੀਣੀ ਕਿਸੇ ਨੇ?
ਪੀ ਲਾਂਗੇ ਜੀ, ਬਾਅਦ ਚ ਪੀ ਲਾਂਗੇ।
ਚਾਹ ਨੂੰ ਜਵਾਬ ਨਹੀਂ ਦੇਣਾ, ਪੰਜਾਬੀ ਹੋਈਏ ਤੇ ਚਾਹ ਨੂੰ ਜਵਾਬ ਦੇ ਤਾਂ ਫਿਰ ਗੱਲ ਹਜਮ ਨਹੀਂ ਆਉਂਦੀ ਹੈਗੀ।
ਨਹੀਂ, ਏਦਾਂ ਰੋਟੀ ਖਾ ਕੇ ਆਏ ਸੀਗੇ, ਚਲੋ ਥੋੜਾ ਜਿਹਾ ਘੁੰਮ ਲੈਂਦੇ ਹਾਂ, ਫਿਰ ਚਾਹ ਪੀ ਕੇ ਫਿਰ ਹੋਰ ਥੋੜਾ ਘੁੰਮ ਲਾਂਗੇ।
ਹਾਂ, ਫਿਰ ਉਹ ਘੁੰਮ ਲਾਂਗੇ, ਫਿਰ ਬਾਅਦ 'ਚ ਭੁੱਖ ਲੱਗੀ ਹੋਊਗੀ, ਫਿਰ ਕਹਿੰਦਾ ਵੀ 3 ਵੱਜ ਗਏ ਹੁਣ ਜਲਾਤੋ ਖਾ ਲੈਂਦੇ ਆ ਨਾ।
ਹਾਂਜੀ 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 ਆ।
ਮਾਮਾ ਜੀ ਨੇ ਵੀ ਜਾਗਟੇ ਪਾਈ ਨਹੀਂ, ਮਾਮਾ ਜੀ ਹਿਸਾਬ ਕਿਤਾਬ ਵੀ ਵਿਆਹ ਆਈ ਤਾਂ।
ਤੈਂ ਵੀ ਜਾ ਇਹ ਮਾਮਾ ਭਾਣੇ ਤੋਂ ਸਲਾਹ ਕਰਕੇ ਸ਼ਰਟਾਂ ਪਾ ਕੇ ਲੱਗਦਾ ਜੀ ਮੈਨੂੰ ਇਹ।
ਨਹੀਂ, ਫਿਰ ਮੈਂ ਜੈਕਟ ਪਾ ਕੇ ਆਇਆ ਨਾ। ਨਹੀਂ, ਸਲਾਹ ਤਾਂ ਕੋਈ ਨਹੀਂ ਕੀਤੀ।
ਨਹੀਂ, ਮੇਰੀ ਤਾਂ ਪਈ ਸੀ, ਮੈਨੂੰ ਲੱਭ ਗਈ, ਮੈਂ ਪਾ ਕੇ ਦੇਖੀ, ਮੈਂ ਕਿਹਾ ਚਲੋ ਆਹ ਪਾ
ਹਾਂ,
ਇਹ ਫੀਲਿੰਗ ਸ਼ਾਨ ਦੀ ਇਹ ਸੀਗੀ ਵੀ ਆਪਾਂ ਰੈਸਟੋਰੈਂਟ 'ਚ ਖਾਣਾ ਖਾਣ ਚੱਲੇ।
ਜਾਂਦੇ।
ਸ਼ਾਨ ਇਹ ਫੀਲਿੰਗ ਨਾਲ ਆਇਆ ਸੀਗੀ।
ਨਹੀਂ ਲੈ।
ਫਾਈਨਲੀ ਮਿੱਤਰੋ ਆਪਾਂ ਨੇ ਚਾਹ ਪਾਣੀ ਵੀ ਛਕ ਲਿਆ ਤੇ ਗੁਰਸ਼ਾਨ ਵੀ ਲੱਤੀ ਆਪਣੇ ਜਲਾਤੋ ਆਈਸਕ੍ਰੀਮ। ਗੁਰਸ਼ਾਨ ਨੂੰ ਆਈਸਕ੍ਰੀਮ ਪਸੰਦ ਹੀ ਬਹੁਤ ਹੈ ਨਾ ਪੁੱਤਰੀ?
ਹਾਂ,
ਪਸੰਦ ਹੈ ਨਾ? ਕਿਹੜੀ ਕਿਹੜੀ ਕੁਸ਼ਤੀ ਪਵਾਈ ਹੈ ਵਿੱਚ ਇਹਦੇ?
ਕਿੰਦਰ ਹੈ ਇੱਕ ਕਰੀਮ।
ਕਿੰਦਰ ਤੇ ਕਰੇਮਾ। ਹੁਣ ਮਿੱਤਰੋ ਆਪਾਂ ਚੱਲਦੇ ਹਾਂ ਪਿੰਡ ਦੇ ਅੰਦਰ, ਤੁਹਾਨੂੰ ਘੁਮਾਉਂਦੇ ਹਾਂ ਪਿੰਡ ਦੀਆਂ ਪੁਰਾਣੀਆਂ ਪੁਰਾਣੀਆਂ ਗਲੀਆਂ ਤੇ ਪੁਰਾਣੇ ਪੁਰਾਣੇ ਬਿਲਡਿੰਗਾਂ ਦਿਖਾਉਂਦੇ ਆ ਪਿੰਡ ਦੀਆਂ। ਮਤਲਬ ਇਹ ਵੀ ਸਾਨੂੰ ਬਹੁਤ ਪੁਰਾਣਾ ਪਿੰਡ ਹੈ ਇਹ।
ਕਾਫੀ ਪੁਰਾਣਾ।
ਕਾਫੀ ਪੁਰਾਣਾ। ਕਿੰਨਾ ਪੁਰਾਣਾ ਭਲਾ? ਬਹੁਤ ਸਾਲ ਪੁਰਾਣਾ ਹੈ।
ਬਹੁਤ।
ਪਰ ਦੇਖੋ ਮਿੱਤਰੋ, ਸੋਹਣਾ ਬਹੁਤ ਹੈ। ਹੁਣ ਤਾਂ ਦੁਕਾਨਾਂ, ਰੈਸਟੋਰੈਂਟ ਸਾਰੇ ਨਵੇਂ ਰੈਨੋਵੇਟ ਕਰਦੇ ਇਹਨਾਂ ਨੇ, ਕੁਛ ਪੁਰਾਣੇ ਵੀ ਹੈਗੇ ਆ।
ਪਰ ਹੈਗਾ ਦੇਖੋ ਪੁਰਾਣਾ, ਦੇਖੋ।
ਹਾਂ ਹਾਂ, ਘਰ ਵੀ ਲੱਗਿਆ ਵੇਚਣ ਵਾਸਤੇ, ਕੀ ਲੈਣਾ ਹੋਵੇ ਕਿਸੇ ਨੇ। 1 2 3।
ਮੈਂ ਕਿਹਾ ਦੇਖ ਲਓ, ਹੈ ਤਾਂ ਕੁਛ ਨਹੀਂ, ਉਹ ਪੁਰਾਣੇ ਪਿੰਡ ਨੇ, ਬਸ ਲੋਕਾਂ ਲਈ ਇਹ ਦੇਖਣ ਵਾਸਤੇ ਟੂਰਿਸਟ ਪਲੇਸ ਬਣਾਤੀ ਕਿ ਸਰਕਾਰ ਨੇ, ਹਨਾ ਜੀ।
ਹਾਂ
ਤੇ ਜਗ੍ਹਾ ਜਗ੍ਹਾ ਤੇ ਰੈਸਟੋਰੈਂਟ, ਕਫੇ, ਬਾਰਾਂ, ਹਨਾ, ਕਿੰਨਾ ਕੁਛ ਹੈ ਜੀ।
ਯਾਰ, ਜੇ ਆਪਣੀ ਸਰਕਾਰਾਂ ਵੀ ਚਾਹਣ ਨਾ ਤਾਂ ਆਪਣੇ ਵੀ ਸ਼ਹਿਰ ਬਹੁਤ ਪੁਰਾਣੇ ਸ਼ਹਿਰ ਹੈ। ਬਸੀ ਹੋ ਗਿਆ, ਮੋਰਿੰਡਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਸਰਹੰਦ ਹੋ ਗਿਆ, ਕਿੰਨੇ ਪੁਰਾਣੇ ਪੁਰਾਣੇ ਸ਼ਹਿਰ ਹੈ। ਉਹਨਾਂ ਨੂੰ ਥੋੜ੍ਹਾ ਤਰੀਕੇ ਰੈਨੋਵੇਟ ਕਰਕੇ ਉਹਨਾਂ ਨੂੰ ਟੂਰਿਸਟ ਪਲੇਸ ਘੋਸ਼ਿਤ ਕੀਤਾ ਜਾਵੇ ਨਾ, ਤਾਂ ਉੱਥੇ ਵੀ ਟੂਰਿਸਟ ਬਹੁਤ ਦੇਖਣ ਵਾਸਤੇ ਆਵੇ, ਕਿਉਂਕਿ ਉਹ ਵੀ ਮੰਨ ਲਓ ਵੀ ਸਦੀਆਂ ਪੁਰਾਣੀ ਗੱਲਬਾਤ ਆਪਾਂ ਕਰਦੇ ਹਾਂ, ਜਦੋਂ ਮੁਸਲਿਮ ਰਾਜ ਸੀਗਾ ਨਾ।
ਹਾਂਜੀ। ਹਾਂਜੀ ਹਾਂ, ਸਰਹੰਦ ਤਾਂ ਐਵੇਂ ਹੀ ਹੈ ਜੀ।
ਬਹੁਤ ਸਰਹੰਦ ਇੱਦਾਂ ਹੀ ਆ, ਵਿੱਚ ਹਲੇ ਵੀ ਸਾਰੀ ਉਹ ਜਿਹੜੇ ਪੁਰਾਣੇ ਘਰ ਪਏ ਆ, ਕਿਲੇ ਪਏ ਆ, ਪੁਰਾਣੀਆਂ ਕੰਧਾਂ ਸਾਰੇ ਉੱਦਾਂ ਹੀ ਪਈਆਂ ਹਲੇ।
ਹਾਂਜੀ। ਹਾਂਜੀ।
ਉਹਨਾਂ ਨੂੰ ਵੀ ਚਾਹੀਦਾ ਉਹ ਚੀਜ਼ ਕਰਨਾ, ਹਨਾ।
ਚਾਹੀਦਾ ਜੀ। ਹਾਂ ਦੇਖੋ, ਉੱਥੇ ਆਪਾਂ ਜਿਹੜੀ ਮਰਜ਼ੀ ਗਲੀ 'ਚ ਇੱਥੇ ਵੜ ਜੀ, ਕਿੰਨੇ ਲੋਕ, ਸਾਰਾ ਪਿੰਡ ਭਰਿਆ ਪਿਆ ਜੀ ਟੂਰਿਸਟਾਂ ਨਾਲ।
ਹਾਂ, ਤੇ ਕਾਸ਼ ਸਰਕਾਰਾਂ ਕਰਨਗੀਆਂ ਹੌਲੀ ਹੌਲੀ ਜਿਹਨੂੰ ਅੱਗੇ ਵਧਣੀ। ਆਪਾਂ ਆਪਣਾ ਨਾ ਵੈਸਟਰਨ ਕਲਚਰ ਨੂੰ ਫੋਲੋ ਕਰਦੇ ਹਾਂ, ਤਾਂ ਇਹਨਾਂ ਚੀਜ਼ਾਂ ਨੂੰ ਵੀ ਫੋਲੋ ਕਰਨਾ ਚਾਹੀਦਾ।
ਹਾਂਜੀ।
ਇਹ ਨਹੀਂ ਵੀ ਸਿਰਫ ਜਿਹੜੀ ਵੈਸਟਰਨ ਕਲਚਰ ਦੀਆਂ ਮਾੜੀਆਂ ਮਾੜੀਆਂ ਚੀਜ਼ਾਂ ਹੀ ਆਪਾਂ ਫੋਲੋ ਕਰ ਲਈਏ, ਚੰਗੀਆਂ ਚੀਜ਼ਾਂ ਵੀ ਫੋਲੋ ਕਰਨੀ ਚਾਹੀਦੀ ਸਾਨੂੰ, ਹਨਾ।
ਹਾਂ ਆਪਾਂ ਸਿਰਫ ਇਹਨਾਂ ਦੀ ਹਾਂਜੀ ਹਾਂਜੀ, ਆਪਾਂ ਸਿਰਫ ਇਹਨਾਂ ਦੀ ਵੀ ਹਾਂ ਆਜ਼ਾਦੀ ਨੂੰ, ਘੁੰਮਣ ਦੀ ਆਜ਼ਾਦੀ ਆ, ਵੀ ਆਪਾਂ ਇਹੀ ਚੀਜ਼ਾਂ ਦੇਖਦੇ ਹਾਂ, ਆਪਾਂ ਨੂੰ ਹੋਰ ਕੁਝ ਨਹੀਂ ਆਪਾਂ ਦੇਖਦੇ।
ਦੇਖਦੇ ਹਾਂ ਇਹ ਕੰਮ ਕਿੰਨਾ ਕਰਦੇ, ਇਹ ਵੀ ਫੋਲੋ ਕਰਨਾ ਚਾਹੀਦਾ। ਤੇ ਮਤਲਬ ਵੀ ਕਿੰਨਾ ਪੁਰਾਣੀ ਚੀਜ਼ਾਂ ਸਾਂਭ ਕੇ ਇਹ ਵੀ ਕਰਨਾ ਚਾਹੀਦਾ। ਮਤਲਬ ਵੀ ਜੇ ਫੋਲੋ ਕਰਨਾ ਤਾਂ 100 ਚੋਂ 100% ਕਰਨਾ ਚਾਹੀਦਾ, ਨਾ ਕਿ ਇਹ ਗੱਲਾਂ ਹੀ ਕਰੋ ਬਸ ਵੀ ਹਾਂ ਇਹ ਮੌਜ ਮਸਤੀ ਮਾਰਦੇ ਆ, ਇਹ ਕੱਪੜੇ ਇਦਾਂ ਦੇ ਪਾਉਂਦੇ, ਅਸੀਂ ਇਦਾਂ ਦੇ ਪਾ ਲਈਏ। ਹਰੇਕ ਚੀਜ਼ ਫੋਲੋ ਕਰੋ ਉਹਨਾਂ ਦੀ ਜੇ ਕਰਨ ਪਰਾਉਣੇ ਹੋ।
ਹਾਂਜੀ, ਹਰ ਇੱਕ ਕੰਟਰੀ ਦੀ ਆਪਣਾ ਕਲਚਰ ਤੇ ਆਪਣੀਆਂ ਚੰਗੀਆਂ ਚੀਜ਼ਾਂ ਵੀ ਬਹੁਤ ਹੁੰਦੀਆਂ ਜੇ ਆਪਾਂ ਲੈਣੀਆਂ ਹੋਣ ਉਹਨਾਂ ਕੋਲ, ਹਨਾ।
ਹਾਂ, ਸਾਰਾ ਕੁਝ ਲਈਏ ਆਪਾਂ ਚੰਗਾ ਚੰਗਾ। ਠੀਕ ਹੈ ਸ਼ਾਨ ਸਿੰਘ?
ਹਾਂਜੀ।
ਬਾਕੀ ਤੂੰ ਦੇ ਵਿਚਾਰ ਆਪਣਾ ਕੋਈ?
ਬਸ ਵਿਚਾਰ ਤੁਹਾਡੇ ਨਾਲ ਹੀ ਸਹਿਮਤ ਹਾਂ।
ਸਹਿਮਤ ਹੈ?
ਹਾਂ।
ਕਹਿੰਦਾ ਬਸੀ ਚ ਤਾਂ ਕਹਿੰਦਾ ਕੁੱਤੇ ਵੀ ਬਹੁਤ ਫਿਰਦੇ ਹੁੰਦੇ, ਕਹਿੰਦਾ ਉਰੇ ਤਾਂ ਕੋਈ ਨਹੀਂ।
ਜੇ ਸਹਿਮਤ।
ਮਾਂ ਪੁੱਤ।
ਇਹਨਾਂ ਨੇ ਭਾਜੀ ਪੁਰਾਣੀਆਂ ਚੀਜ਼ਾਂ ਨਾ ਆਪਣੀਆਂ ਸਾਰੀਆਂ ਸੰਭਾਲ ਕੇ ਰੱਖੀਆਂ ਹੋਈਆਂ, ਹਜ਼ਾਰਾਂ ਸਾਲ ਪੁਰਾਣਾ ਸਾਰਾ ਕੁਝ ਇਹਨੇ ਕੋਈ ਢਾਇਆ ਮਟਿਆ ਨਹੀਂ।
ਹਾਂ,
ਆਪਣੇ ਜਿਹੜੇ ਆਪਣੇ ਇਤਿਹਾਸ ਨੂੰ ਸਾਂਭਦੇ ਸੀਗੇ, ਉਹਨਾਂ ਨੇ ਸਾਰਾ ਕੁਝ ਮਟੇਤਾ ਜੀ।
ਉਹ ਪਹਿਲਾਂ ਮਤਲਬ ਢਾਹ ਦਿੰਦੇ ਆ ਚੀਜ਼ਾਂ ਪੁਰਾਣੀਆਂ, ਬਾਅਦ 'ਚ ਨਵੀਂ ਇਮਾਰਤ ਬਣਾ ਦਿੰਦੇ ਆ ਉੱਥੇ, ਫਿਰ ਉਹ ਚੀਜ਼ ਫੀਲਿੰਗ ਨਹੀਂ ਜੁੜਦੀ ਉਹ ਚੀਜ਼ ਨਾਲ, ਉਹ ਮਜ਼ਾ ਨਹੀਂ ਆਉਂਦਾ ਨਾ।
ਹਾਂਜੀ। ਉਹ ਜਦੋਂ ਆਪਾਂ ਦੱਸਦੇ ਹਾਂ ਜੀ, ਫਿਰ ਉਹ ਨਹੀਂ ਗੱਲ ਬਣਦੀ।
ਜਿੱਦਾਂ ਆਪਾਂ ਦੇਖੇ ਨੀ ਪਿੱਛੇ ਆਪਣੇ ਫਤਿਹਗੜ੍ਹ ਸਾਹਿਬ,
ਹਾਂਜੀ ਹਾਂ।
ਹਾਂਜੀ।
ਜਿਹੜਾ ਆਪਣੇ ਠੰਡਾ ਬੁਰਜ ਪਹਿਲਾਂ ਨਾ ਜਿਹੜਾ ਬਣਾਇਆ ਸੀਗਾ, ਉਹ ਪਹਿਲਾਂ ਢਾਹ ਕੇ ਉਹਨੇ ਸਾਰਾ ਸੰਗਮਰਮਰ ਦਾ ਬਣਾਤਾ, ਤੇ ਹੁਣ
ਹਾਂਜੀ। ਹਾਂਜੀ।
ਹਾਂਜੀ ਹਾਂ।
ਦੁਬਾਰਾ ਢਾਹ ਕੇ ਉਹਨੇ ਪੁਰਾਣੀ ਲੁੱਕ ਦਿੱਤੀ ਕੋਸ਼ਿਸ਼ ਕੀਤੀ ਹੈ, ਪਰ ਉਹ ਨਹੀਂ ਨਾ ਗੱਲ ਬਣਦੀ ਹੈਗੀ, ਉਹ ਫੀਲਿੰਗ ਜੁੜਦੀ ਨਹੀਂ।
ਬਹੁਤ ਚੀਜ਼ਾਂ ਸੀਗੀਆਂ ਜੀ ਸਰਹੰਦ 'ਚ ਜਿਹੜੀਆਂ ਖਤਮ ਕੀਤੀਆਂ ਇਹਨਾਂ ਨੇ।
ਹਾਂ,
ਤੇ ਹੁਣ ਵੀ ਜਿਹੜੇ ਦੀਵਾਨ ਟੋਡਰਮੱਲ ਦੀ ਹਵੇਲੀ ਕਹਿੰਦੇ ਜੀ, ਉਹ ਵਿਚਾਰੀ ਐਨ ਹੁਣ ਵੀ ਢਹਿਣ ਦੇ ਕਿਨਾਰੇ ਤੇ ਆ। ਤੇ ਉਹਦਾ ਰੌਲਾ ਪੈਂਦਾ ਵੀ ਇਹਨੂੰ ਸਾਂਭ ਲਓ ਜੀ, ਹਲੇ ਵੀ ਸਾਂਭ ਹੁੰਦੀ ਆ, ਪਰ ਇਹ ਕਹਿੰਦੇ ਵੀ ਉਹ ਗਿਰੇ ਕਦੋਂ ਤੇ ਉੱਥੇ ਫਿਰ ਨਵਾਂ ਕੁਝ ਬਣਾਈਏ।
ਉਹ ਤਾਂ ਢਹੀ ਵੀ ਲੱਗੀ ਸਾਰੀ ਉਹ। ਪਰ ਪਤਾ ਉਹਨੂੰ ਸਾਂਭਣ ਦਾ ਕਾਰਨ ਪਤਾ ਕੀ ਹੈ? ਉਹਨੂੰ ਇੱਦਾਂ ਹੀ ਸਾਂਭਣ ਨੂੰ ਸ਼ੀਸ਼ਿਆਂ ਵਿੱਚ ਪਾ ਕੇ।
ਹਾਂਜੀ ਹਾਂਜੀ ਹਾਂਜੀ।
ਜੇ ਉਹਨੂੰ ਢਾਹ ਕੇ ਦੁਬਾਰਾ ਨਵੀਂ ਬਣਾਤੀ ਉੱਪਰ,
ਸਾਰੇ ਇਦਾਂ ਹੀ ਕਹਿੰਦੇ ਵੀ ਇਦਾਂ ਹੀ ਸਾਂਭੀ ਜਾਵੇ ਜੀ ਇਹ।
ਹਾਂ, ਜੇ ਉਹਨੂੰ ਢਾਹ ਕੇ ਦੁਬਾਰਾ ਬਣਾਉਣ ਲੱਗੇ ਫਿਰ ਤਾਂ ਫਿਰ ਸਾਂਭੀ ਨਾ ਸਹੀ, ਫਿਰ ਤਾਂ ਗੱਲ ਕੋਈ ਨਹੀਂ,
ਹਾਂਜੀ।
ਹਾਂਜੀ।
ਫਿਰ ਤਾਂ ਤੁਸੀਂ ਮਟੇ ਤੀ ਸਾਰੀ ਪੁਰਾਣੀ, ਹੈ ਨਾ,
ਸਹੀ ਗੱਲ ਜੀ।
ਹਾਂਜੀ।
ਫਿਰ ਇਕੱਲਾ ਨਵਾਂ ਨਵਾਂ ਰਹਿ ਗਿਆ। ਤੇ ਚਲੋ ਹੁਣ ਆਪਾਂ ਦੇਖੀਏ ਮਿੱਤਰੋ, ਇੱਧਰੋਂ ਚੱਲੀਏ ਤੇ ਇੱਧਰੋਂ ਚੱਲੀਏ ਹੈਂ।
ਇੱਧਰ ਹੀ ਆਈ।
ਇੱਧਰ ਚਲੀਏ?
ਇੱਧਰੋਂ ਜਾਂਦੇ ਆ, ਮੈਂ ਕਹਿੰਦੀ ਇੱਧਰੋਂ ਮੁੜ ਕੇ ਆਉਂਦੇ ਆ ਜੀ ਕਿੱਦਾਂ।
ਨਾ ਨਾ, ਇਹ ਜਿੱਧਰੋਂ ਮੈਂ ਚਲੇ ਦੋਨੇ ਵਿੱਚ ਚਲੇ ਜਾਂਦੇ ਆ। ਪਰ ਦੇਖੋ ਮਿੱਤਰੋ, ਫੇਸ ਤੇ ਕਰਕੇ ਨਾ ਅੱਜ ਵੀ ਸਾਰਾ ਬਾਜ਼ਾਰ ਇਹ ਬੰਦ ਹੈ, ਨਹੀਂ ਤਾਂ ਉਰੇ ਸਭ ਦੁਕਾਨਾਂ ਖੁੱਲੀਆਂ ਹੁੰਦੀਆਂ ਹੋਣਗੀਆਂ। ਪਰ ਅੱਜ ਮਤਲਬ ਵੀ ਸੈਕਿੰਡ ਡੇ ਆ ਫੇਸ ਤੇ ਦਾ, ਪਸਕੁਏਤਾ ਤਿਉਹਾਰਾਂ ਦਾ, ਤਾਂ ਕਿ ਸਾਰੀ ਦੁਕਾਨਾਂ ਬੰਦ ਆ। ਦੇਖਿਆ, ਲੱਗਿਆ ਫਰਕ ਤੈਨੂੰ ਹਨਾ?
ਹਾਂਜੀ, ਦੁਕਾਨਾਂ ਬੰਦ, ਪਰ ਉਸ ਦੇ ਬਾਵਜੂਦ ਵੀ ਦੇਖੋ ਕਿੰਨੇ ਲੋਕ ਨੇ ਇੱਥੇ ਘੁੰਮਣ ਵਾਲੇ, ਹਨਾ ਜੀ।
ਹਾਂ, ਬਸ ਖੁੱਲ੍ਹਾ ਤਾਂ ਇਕੱਲਾ ਰੈਸਟੋਰੈਂਟ ਖੁੱਲ੍ਹੇ ਆ ਜਾਂ ਬਾਰਾਂ ਵਗੈਰਾ ਖੁੱਲ੍ਹੀਆਂ, ਤੇ ਬਾਕੀ ਲਗਭਗ ਸਾਰੀਆਂ ਦੁਕਾਨਾਂ ਜਿਹੜੀਆਂ ਹੋਰ ਚੀਜ਼ਾਂ ਵਾਲੀਆਂ ਉਹ ਸਾਰੀਆਂ ਹੀ ਬੰਦ ਹੈ। ਲੈ ਮਿੱਤਰ, ਹੁਣ ਆਪਾਂ ਪਹੁੰਚ ਗਏ ਆ। ਇਹ ਹੈਗਾ ਹੈ ਵੀਲਾ ਦੇਸ ਤੇ। ਦੇਖੋ ਲਾਈਨ ਲੱਗੀ ਵੀ ਅੰਦਰ ਜਾਣ ਵਾਸਤੇ, ਬਹੁਤ ਲੰਬੀ ਲਾਈਨ ਹੈ। ਤੇ ਅੰਦਰ ਇਹਦੇ ਝਰਨੇ ਵੀ ਆ ਤੇ ਅੰਦਰ ਇਹਦੇ ਵਧੀਆ ਪਾਰਕ ਵੀ ਹੈਗੀ ਆ। ਤੇ ਚੱਲੀਏ ਆਪਾਂ ਜਾਣੇ?
ਆਪਾਂ
ਨਹੀਂ ਜੀ, ਟਾਈਮ ਬਹੁਤ ਲੱਗ ਜਾਣਾ ਫਿਰ ਅੰਦਰ ਚਲੇ ਗਏ, ਫਿਰ ਘੰਟਾ ਡੇਢ ਘੰਟਾ ਲੱਗ ਜਾਣਾ। ਆਪਾਂ ਹੋਰ ਕੁਝ ਦੇਖਦੇ ਹਾਂ ਜੀ।
ਮੰਮਾ ਦੇ ਰਿਐਕਸ਼ਨ ਹੀ ਪੜ੍ਹ ਲਏ ਤੇ ਮੈਂ ਵੀ ਨਾ ਹੀ ਆ।
ਹਾਂ,
ਇਹ ਤਾਂ ਲਾਈਨ ਬਹੁਤ ਲੰਬੀ ਹੈ ਜੀ ਇਹਦੇ ਵਿੱਚ।
ਆਪਾਂ ਇਦਾਂ ਕਰਦੇ ਨਾ, ਗੁਰਸ਼ਾਨ ਲਾਈਨ ਖੜਾ ਦਿੰਦੇ ਆ, ਆਪਾਂ ਜਾ ਘੁੰਮੇ ਆਉਂਦੇ ਨੇ, ਜਾਂ ਨੰਬਰ ਫੋਨ ਕਰਕੇ ਅਸੀਂ ਆ ਜਾਂਗੇ ਉਰੇ।
ਹਾਂਜੀ। ਹਾਂਜੀ। ਹਾਂਜੀ।
ਨਹੀਂ,
ਹਾਂ, ਬਣਨੀ ਗੱਲ।
ਫਿਰ ਤਾਂ ਜੇ ਲਾਈਨ ਨਾਲ ਤੁਰੀ ਫਿਰ ਤਾਂ ਮੈਂ ਇੱਥੋਂ ਹੀ ਰਹਿ ਗਿਆ, ਉੱਥੋਂ ਹੀ ਰਹਿ ਗਿਆ।
ਚਲੋ ਫਿਰ ਅੱਗੇ ਘੁਮਾ ਲਿਓ।
ਹਾਂਜੀ,
ਲਾਈਨ ਮੇਰੇ ਤੋਂ ਇੱਥੇ ਤੱਕ ਲੱਗੀ ਵੀ ਆ ਤੇ ਅੱਗੇ ਜਾ ਕੇ ਅੰਦਰ ਵੀ ਲਾਈਨ ਲੱਗੀ ਵੀ ਆ ਨਾ।
ਅੰਦਰ ਬਹੁਤ ਦੂਰ ਤੱਕ ਹੈ ਜੀ ਅੰਦਰ ਵੀ।
ਚਲੋ ਫਿਰ ਚਲੀਏ। ਇੱਧਰ ਰੈਸਟੋਰੈਂਟ ਹੈ ਮਿੱਤਰੋ, ਤੇ ਇਹ ਵਾਲਾ ਗਿਆ ਪਿਆਸਾ। ਦੇਖੋ ਲੋਕ ਸਾਰੇ ਖੜੇ ਲਾਈਨ 'ਚ ਲੱਗਣ ਵਾਸਤੇ। ਤੇ ਇੱਧਰ ਹੈਗੀਆਂ ਦੁਕਾਨਾਂ ਜਿੱਥੇ ਪਰਸ ਵਗੈਰਾ ਮਿਲਦੇ ਆ। ਇਹ ਸਾਰੇ ਹੈਂਡਮੇਡ ਪਰਸ ਹੈ।
ਅੱਛਾ ਜੀ।
ਆਹ ਦੇਖੋ, ਤੁਹਾਨੂੰ ਮੈਂ ਦਿਖਾ ਦਿੰਦਾ ਕੁਝ ਚੀਜ਼ਾਂ। ਇਹ ਜਿੱਦਾਂ ਆਹ ਦੇਖੋ ਇੱਧਰ ਅੰਦਰ ਆ ਕੁਛ ਹੈ
ਅੱਛਾ ਜੀ, ਅੱਛਾ ਐਵੇਂ ਦਾ ਕੁਛ ਹੈ।
ਵੀਲਾ ਦੇਸ ਤੇ ਇਹ ਪਿੱਛੇ ਤੰਤਾ ਫੀਰਾ। ਮੇਰਾ ਤਾਂ ਮਿੱਤਰੋ ਦਿਲ ਕਰਦਾ ਜਾ ਕੇ ਅੰਦਰ ਦੇਖਣ ਵਾਸਤੇ, ਕਿਉਂਕਿ ਬਾਪੂ ਵੀ ਕਹਿੰਦਾ ਨਾ ਜਿਹੜਾ ਜੇ ਦੁਕਾਨ 'ਚ ਆਪਾਂ ਜਾ ਕੇ ਦੇਖੇ ਨਾ, ਉਹ ਆਪਣਾ ਕਲਾਮੀਤਾ ਕਹਿ ਦਿੰਦੇ ਲੋਕ ਲੈ ਕੇ ਜਾਂਦੇ ਆ। ਕਹਿੰਦੇ ਵੀ ਦੁਨੀਆ ਦਾ ਸਭ ਤੋਂ ਜਿਹੜਾ ਸੋਹਣਾ ਤੇ ਵੱਡਾ ਵੀਲਾ ਵੀ ਇਹ ਆ, ਕਹਿੰਦਾ ਵੀ ਇਹਨੂੰ ਦੇਖੇ ਬਗੈਰ ਤੁਸੀਂ ਜਾਓ ਨਾ ਤੁਸੀਂ। ਮੇਰਾ ਦਿਲ ਕਰਦਾ ਦੇਖ ਕੇ ਆਉਣ ਨੂੰ, ਤੇ ਤੁਹਾਡਾ ਦਿਲ ਕੀ ਕਰਦਾ
ਤੁਸੀਂ ਦੇਖ ਆਓ ਜੀ, ਅਸੀਂ ਉੱਥੇ ਬਹਿ ਜਾਂਦੇ ਹਾਂ ਜੀ, ਤੁਸੀਂ ਦੇਖ ਆਓ ਜੀ।
ਅਸੀਂ ਬਹਿਨੇ ਫਿਰ ਵੀ।
ਹੈ? ਤੇ ਵੀ ਦੱਸਿਆ, ਮੈਂ ਕਿਹਾ ਜਾਣਾ ਮੈਂ ਇਹਨਾਂ ਦਾ।
ਨਹੀਂ ਭਾਜੀ, ਅਸੀਂ ਮਾੜੀ ਰੈਸਟ ਕਰ ਲਈ, ਤੁਸੀਂ ਜਾਇਓ ਜੀ।
ਹਾਂ,
ਬੈਠਾਂਗੇ ਜੀ, ਅਸੀਂ ਤਾਂ ਚੜਾਈਆਂ ਚੜ੍ਹ ਚੜ੍ਹ ਕੇ ਮੈਂ ਤਾਂ ਥੱਕ ਗਈ ਜੀ।
ਤੇ ਮੈਂ ਜਾ ਕੇ ਦੇਖਿਆ ਸੀ, ਕਹਿੰਦਾ ਵੀ ਠੀਕ ਹੈ ਜਾਣਾ ਮੈਂ ਨਾ।
ਮੈਂ ਨਹੀਂ ਥੱਕਿਆ ਹੈਗਾ, ਪਰ ਮੈਂ ਫਿਰ ਵੀ ਬੈਠ।
ਚੱਲ ਵੀ ਸ਼ਾਨ ਸਿਆ, ਅਸੀਂ ਵੀ ਜਾ ਕੇ ਆਏ, ਠੀਕ ਹੈ।
ਠੀਕ ਹੈ।
ਤੇ ਤੁਸੀਂ ਦੋਨੇ ਭੈਣ ਬੈਠੇ ਗੱਲਾਂ ਬਾਤਾਂ ਕਰ ਲਓ, ਤੁਹਾਨੂੰ ਮੌਕਾ ਮਿਲੇ ਗੱਲਾਂ ਬਾਤਾਂ ਕਰਨ ਦਾ, ਠੀਕ ਹੈ?
ਠੀਕ ਹੈ ਜੀ।
ਨਹੀਂ ਤਾਂ ਅਸੀਂ ਮਿੱਤਰੋ ਅਸੀਂ ਵੈਸੇ ਵਿੱਚ ਹੀ ਹੁੰਦੇ ਹਾਂ, ਅਸੀਂ ਰਲਦੇ ਹਾਂ, ਤੇ ਇਹ ਵੀ ਜ਼ਰੂਰੀ ਹੁੰਦਾ ਭੈਣ ਭਾਈਆਂ ਦੀ ਗੁਫ਼ਤਗੂ ਵੀ ਹੋਣੀ ਜ਼ਰੂਰੀ ਹੁੰਦੀ ਹੈ, ਠੀਕ ਹੈ।
ਠੀਕ ਹੈ ਜੀ।
ਤੁਸੀਂ ਚਾਹ ਦਾ ਕੱਪ ਛਕੋ, ਨਾਲੇ ਆਪਣੀ ਗੁਫ਼ਤਗੂ ਕਰੋ, ਤੇ ਮੈਂ ਸ਼ਾਮ ਨੂੰ ਘੁਮਾ ਕੇ ਲਿਆ ਵੀਲਾ।
ਠੀਕ। ਓਕੇ।
ਓਕੇ, ਚੱਲ ਜੀ ਸ਼ਾਨ ਸਿਆ। ਲਓ ਵੀ, ਸਭ ਤੋਂ ਪਹਿਲਾਂ ਥੱਲੇ ਚੱਲਦੇ ਹਾਂ ਆਪਾਂ ਬੇਸਮੈਂਟ ਦੇ ਵਿੱਚ। ਇੱਥੇ ਜਾ ਕੇ ਦੇਖਦੇ ਹਾਂ ਅੰਦਰ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ ਹੈ। ਇਹ ਸਾਰਾ ਅਜਾਇਬ ਘਰ ਹੈ ਨਾ,
ਹਾਂਜੀ, ਇਹ ਅੰਦਰ ਹੀ ਬੈਠਾ।
ਅੰਦਰ ਨਹੀਂ ਵੜ ਸਕਦੇ ਆਪਾਂ। ਹਾਂ, ਉੱਤੋਂ ਅਜਾਇਬ ਘਰ ਦੇਖ ਕੇ ਮਿੱਤਰੋ ਹੁਣ ਆਪਾਂ ਥੱਲੇ ਆ ਗਏ ਆ ਤੇ ਹੁਣ ਆਪਾਂ ਜਾਣਾ ਹੈ ਉਹ ਉੱਥੇ, ਦੇਖੋ ਇੱਧਰ। ਹੁਣ ਆਪਾਂ ਉਹ ਥੱਲੇ ਜਾਣਾ ਨਾਲੇ ਨਾਲ।
ਕਿਸੇ ਪਾਸੇ ਤੋਂ ਆਵਾਜ਼ ਆ ਰਹੀ ਹੈ, ਚੰਗੀ ਤਰ੍ਹਾਂ ਸਪੋਰਟ ਨਹੀਂ ਪਤਾ।
ਹਾਂ, ਉਹ ਦੇਖ, ਉਧਰ ਹੀ ਆਵਾਜ਼ ਆ ਰਹੀ ਹੈ, ਉਹ ਸਾਹਮਣੇ ਉਹਦੇ ਝਰਨੇ ਲੱਗੇ, ਉਧਰੋਂ ਆਵਾਜ਼ ਆ ਰਹੀ ਹੈ।
ਹਾਂ,
ਪਰ ਜਾਣਾ ਬਹੁਤ ਦੂਰ ਹੈ ਪੁੱਤਰਾ, ਕਾਇਮ ਹੋ ਜਾ ਕੇ ਤੂੰ ਹੈ।
ਆਪਾਂ ਕਿਵੇਂ ਚਲੋ ਚਲੋ।
ਚੱਲੀਏ ਫਿਰ, ਆ ਸਾਰੇ ਜਾ ਰਹੇ ਆ ਇੱਧਰ। ਇਹ ਆ ਮਿੱਤਰੋ ਸਭ ਤੋਂ ਵੱਡਾ ਫੁੰਤਾਨਾ ਕਹਿੰਦੇ ਨੇ ਇਹਨੂੰ। ਇਹ ਕਿੰਨਾ ਟੂਰਿਸਟ ਹੈ ਇੱਥੇ ਨਾ।
ਹਾਂਜੀ, ਉੱਥੋਂ ਅੰਦਰ ਵੀ ਜਾ ਕੇ ਦੇਖ ਸਕਦੇ ਹੋ।
ਉਧਰੋਂ ਚੱਲ ਜਾ ਕੇ ਦੇਖ ਕੇ ਆਈਏ। ਕਿੱਦਾਂ ਲੱਗਿਆ ਤੈਨੂੰ? ਸੋਹਣੀ ਫੀਲਿੰਗ ਆਉਂਦੀ ਆ ਹੈ?
ਘੈਂਟ ਚੀਜ਼ ਆ, ਵਧੀਆ ਚੀਜ਼ ਹੈ।
ਠੰਡਾ ਪਾਣੀ, ਠੰਡਾ, ਹਾਂ ਠੰਡਾ ਠਾਰ ਪਾਣੀ ਹੈ। ਇੱਥੇ ਮਿੱਤਰੋ ਅੰਦਰ ਸਾਰੀ ਦੇਖ ਸਿੱਲ ਬਣੀ ਵੀ ਅੰਦਰੋਂ ਐਨ। ਹਾਂ, ਠੰਡਾ
ਨਹਾਉਣ ਦਾ ਬਹੁਤ ਨਜ਼ਾਰਾ ਆਊਗਾ ਨਾ ਥੱਲੇ, ਨਹਾਉਣ ਦਾ ਨਜ਼ਾਰਾ ਬਹੁਤ ਆਊਗਾ।
ਹੈ। ਖੋਲ ਦੇ ਕੱਪੜੇ।
ਆਹ ਫਰੈਸ਼ ਫਰੈਸ਼ ਜਿਹਾ ਫੀਲ ਹੋਇਆ ਮੈਂ ਕਿਹਾ ਥੋੜਾ।
ਇਹ ਸਾਰੀ ਮਿੱਤਰੋ ਪਾਰਕ ਆ ਤੇ ਉਹਦੇ ਪਾਰਕ ਜਿਹੜਾ ਵਾਲੇ ਫੁੱਲ ਹੈ ਨਾ, ਜਿਹੜਾ ਫੁੱਲ ਹੈ, ਇਹਨਾਂ ਫੁੱਲਾਂ ਦੀ ਸੁਗੰਧ ਬਹੁਤ ਸੋਹਣੀ ਆਉਂਦੀ ਹੈ। ਇਹ ਵੀ ਦੋ ਤਰ੍ਹਾਂ ਦੇ ਫੁੱਲ ਹੈ, ਇੱਕ ਤਾਂ ਚਿੱਟੇ ਰੰਗ ਦੇ ਆ ਤੇ ਇੱਕ ਆਹ ਹੈ ਆਪਣੇ ਗੁਲਾਬੀ ਗੁਲਾਬੀ ਜਾਮਣੀ ਬੈਂਗਣੀ ਕਲਰ।
ਜਾਮਣੀ। ਜਾਮਣੀ। ਬੈਂਗਣੀ।
ਤੇ ਇੱਕ ਇੱਧਰ ਵੀ ਆ ਗਿਆ ਮੈਂ ਤੁਹਾਨੂੰ ਝਰਨਾ ਇੱਧਰ। ਹਾਂ, ਆਹ ਤਾਂ ਜਿਵੇਂ ਉੱਦਾਂ ਜਿੱਦਾਂ ਆਮ ਖਾਸ ਬਾਗ ਦੀ ਫੀਲਿੰਗ ਆਉਂਦੀ ਹੈ ਨਾ,
ਹਾਂਜੀ, ਸ਼ੇਪ ਉਦਾਂ ਦੀ ਹੋਈ ਹੈ।
ਇੱਦਾਂ ਹੀ ਹੁੰਦਾ ਆਮ ਖਾਸ ਬਾਗ, ਸ਼ੇਪ ਉੱਦਾਂ ਦੀ ਹੋਏ। ਇੱਥੋਂ ਪੂਰਾ ਦਿਖਦਾ ਹੈ ਨਾ ਵਿਊ ਹਨਾ।
ਹਾਂਜੀ।
ਇੱਧਰ ਉੱਤੇ ਵੀ ਹੋ ਜਾ, ਇੱਧਰ ਆ ਦੇਖ। ਕਾਫੀ ਟੂਰਿਸਟ ਕਾਫੀ ਐਵੇਂ ਜਿੱਦਾਂ ਗੁਰਸ਼ਾਨ ਆ ਅੱਜ ਆਪਣਾ ਟੂਰਿਸਟ ਬਣ ਕੇ ਆਇਆ ਨਾ, ਇਹ ਸਾਰੇ ਟੂਰਿਸਟ ਬਣ ਕੇ ਆਏ ਨਾ।
ਹਾਂਜੀ, ਸਾਰੀ।
ਹੁਣ ਮਿੱਤਰੋ ਆਪਾਂ ਥੱਲੇ ਆ ਗਏ, ਹੇਠਲੇ ਪਾਸੇ ਝਰਨਾ ਨਾ, ਆਪਾਂ ਉੱਥੇ ਆ ਗਏ ਆ। ਪਹਿਲਾਂ ਆਪਾਂ ਉਹ ਉੱਥੇ ਉੱਪਰ ਖੜੇ ਸੀਗੇ, ਉੱਥੋਂ ਤੁਹਾਨੂੰ ਉੱਤੋਂ ਵਿਊ ਦਿਖਾਇਆ ਸੀਗਾ ਜਿਹੜਾ ਸਾਰਾ ਆਹ ਵਾਲਾ ਸਾਰੇ ਇਹ ਦਿਖਦਾ ਸੀਗਾ। ਤੇ ਹੁਣ ਆਪਾਂ ਚੱਲ ਕਾਫੀ ਬਾਟਾਂ ਤੈਅ ਕਰਕੇ ਇੱਧਰ ਨੂੰ ਘੁੰਮ ਘੁਮਾ ਕੇ ਥੱਲੇ ਪਹੁੰਚੇ ਆ। ਤੇ ਦੇਖੋ ਤੁਸੀਂ ਇੱਧਰੋਂ ਕਿੰਨਾ ਸੋਹਣਾ ਹੈ, ਸਭ ਤੋਂ ਵੱਡਾ ਹੈ।
ਕਰੋ ਚੈੱਕ ਇੱਥੋਂ ਵੀ ਨਾ,
ਹਾਂ।
ਇਹ ਕੰਧ ਹੈ ਕਿਲੇ ਦੀ, ਉਹ ਤੱਕ ਸਾਰੇ ਹੀ ਸ਼ਹਿਰ ਰੋਮ ਸ਼ਹਿਰ ਦਾ ਪਹਿਲਾਂ ਤੁਹਾਨੂੰ ਦਿਖਾਈ ਆਪਣੇ ਵਲੌਗ ਦੇ ਵਿੱਚ। ਤੇ ਇੱਥੋਂ ਚੈੱਕ ਕਰੋ, ਕਾਫੀ ਜ਼ਿਆਦਾ ਏਰੀਆ, ਮਤਲਬ ਇੱਥੋਂ ਲੈ ਕੇ ਇੱਧਰ ਤੱਕ ਨਾ ਬਹੁਤ ਵੱਡਾ ਏਰੀਆ, ਗੁਰਸ਼ਾਨ ਏਰੀਆ ਹੈ ਨਾ। ਥੱਕ ਤਾਂ ਨਹੀਂ ਗਏਗਾ?
ਹਾਂਜੀ। ਨਹੀਂ।
ਹੈ ਥੱਕੇ ਨਹੀਂ? ਚੱਲੀਏ ਆਪਾਂ ਘਰ ਨੂੰ ਫਿਰ, ਮੰਮਾ ਤੇ ਵੇਟ ਕਰਦੇ ਹੋਣੇ ਨਾ।
ਚਲੋ। ਹਾਂ।
ਲਓ ਜੀ ਪਹੁੰਚ ਗਏ ਆਪਾਂ ਆਪਣੀ ਪਾਰਕ ਦੇ ਵਿੱਚ।
ਆ ਗਏ ਜੀ। ਕੈਸ ਸੀਗਾ?
ਬਹੁਤ ਘੈਂਟ ਸੀਗਾ।
ਅੱਛਾ ਜੀ।
ਮਜ਼ਾ ਆਇਆ।
ਸਭ ਤੋਂ ਵੱਡੇ ਵੀਲਿਆਂ ਵਿੱਚੋਂ ਜਿਹੜਾ ਵੀਲਾ ਹੁੰਦਾ, ਜੇ ਵੀਲਾ ਬੁਰਗੇਜ਼ੇ ਹੋ ਗਿਆ, ਹੋਰ ਵੀਲੇ ਹੋ ਗਏ, ਇਹ ਸਭ ਤੋਂ ਵੱਡਾ ਵੀਲਾ ਹੈ।
ਹਾਂਜੀ। ਅੱਛਾ ਜੀ, ਮੈਂ ਵੀ ਕਿਹਾ ਮੈਂ ਕਾਫੀ ਟਾਈਮ ਲੱਗਿਆ। ਦਵਿੰਦਰ ਤਾਂ ਕਹਿੰਦਾ ਦੀਦੀ ਤੁਸੀਂ ਥੱਕ ਜਾਣਾ ਤਾਂ ਘੁੰਮ ਘੁੰਮ ਕੇ।
ਅਸੀਂ ਪਹਿਲਾਂ ਗੱਲ ਕਰਕੇ ਹਟੇ ਹਾਂ,
ਅੱਛਾ।
ਧੁੱਪ ਬਹੁਤ ਆ।
ਕਹਿੰਦੇ ਵਧੀਆ ਮੰਮੀ ਨਹੀਂ ਆਏ।
ਹਾਂਜੀ।
ਚਲੀਏ ਆਪਾਂ ਘਰ ਨੂੰ।
ਹਾਂਜੀ, ਪਹਿਲਾਂ ਪਾਣੀ ਪੀ ਲਓ ਨਿਸ਼ਾਨ।
ਹਾਂ, ਪਿਆਸ ਬਹੁਤ ਲੱਗਿਆ।
ਹਾਂਜੀ।
ਹੁਣ ਮਿੱਤਰੋ ਟਾਈਮ 5 ਵੱਜ ਗਏ, ਪੂਰੇ 5 ਵੱਜ ਗਏ ਆ ਤੇ ਅਸੀਂ ਥੱਕ ਗਏ ਆ, ਕਾਫੀ ਜ਼ਿਆਦਾ ਅੰਦਰ ਏਰੀਆ ਅਸੀਂ ਘੁੰਮ ਘੁੰਮ ਕੇ ਆਏ ਅੰਦਰ ਤੇ ਸੋਹਣਾ ਬਹੁਤ ਸੀਗਾ ਅੰਦਰ। ਤੇ ਤੁਸੀਂ ਰਹਿ ਗਏ ਅਧੂਰੇ, ਜੇ ਜਾਂਦੇ ਨਾਲ ਦੇਖੇ ਹੁੰਦੇ, ਪਰ ਥੱਕ ਵੀ ਨਾਲ ਜਾਣਾ ਸੀ ਜ਼ਰੂਰ, ਇਹ ਵੀ ਗੱਲ ਗਰੰਟੀ ਪੱਕੀ ਨਾਲ।
ਹਾਂਜੀ, ਇਹ ਤਾਂ ਹੈ। ਹਾਂਜੀ ਹਾਂਜੀ।
ਹਨਾ ਸ਼ਾਨ ਸਿਆ?
ਹਾਂਜੀ।
ਇਹ ਤਾਂ ਅਸੀਂ ਥੋੜੇ ਕੈੜੇ ਸੀਗੇ, ਅਸੀਂ ਝੱਲ ਗਏ, ਤੁਰ ਫਿਰ ਕੇ ਆ ਗਏ, ਪਰ ਸੋਹਣਾ ਬਹੁਤ ਸੀ ਮਿੱਤਰੋ।
ਹਾਂਜੀ।
ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਬਾਕੀ ਦੇਖੋ ਹੁਣ ਪਿਆਸੇ ਵਿੱਚ ਨਾ ਫੁੱਲ ਰੌਣਕਾਂ ਹੋ ਗਈਆਂ, ਬੱਚੇ ਖੇਡਣ ਖੁੱਡਣ ਵਾਸਤੇ ਪਹੁੰਚ ਗਏ।
ਹਾਂ।
ਤੇ ਬਾਕੀ ਮਿੱਤਰੋ ਹੁਣ ਆਪਾਂ ਚੱਲਦੇ ਆਂ ਤੇ ਆਪਾਂ ਘਰ ਨਹੀਂ ਜਾਣਾ ਹੈਗਾ ਹਲੇ, ਆਪਾਂ ਆਪਣਾ ਵਲੌਗ ਇੱਥੇ ਬੰਦ ਕਰ ਦੇਣਾ ਇੱਕ ਵਲੌਗ ਆਪਾਂ ਨੇ, ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਸਿੱਧਾ ਰੋਮ ਸੈਂਟਰ ਵੱਲ ਨੂੰ ਤੇ ਤੁਹਾਨੂੰ ਸ਼ਾਮ ਦਾ ਮਾਹੌਲ ਵੀ ਦਿਖਾਵਾਂਗੇ ਸਾਰਾ ਰੋਮ ਸੈਂਟਰ ਦਾ। ਜੇ ਇੱਕੋ ਵਲੌਗ ਸਾਰਾ ਕੁਝ ਆਪਾਂ ਇਕੱਠਾ ਕਰੀਏ ਨਾ, ਫਿਰ ਵਲੌਗ ਕਾਫੀ ਜ਼ਿਆਦਾ ਮਤਲਬ ਵੱਡਾ ਹੋ ਜਾਂਦਾ ਕਾਫੀ ਜ਼ਿਆਦਾ, ਕਿ ਸਾਰੇ ਆਪਣੇ ਭੈਣ ਭਾਈ ਕੰਮਾਂ ਕਾਰਾਂ ਵਾਲੇ ਆ। ਤੇ ਇਦਾਂ ਵੀ ਤੁਸੀਂ ਅੱਜ ਵੀ ਇੱਕ ਵਲੌਗ ਦੇਖ ਲਿਓ ਤੇ ਦੂਜਾ ਵਲੌਗ ਕੱਲ੍ਹ ਨੂੰ ਦੇਖ ਲਿਓ, ਹਨਾ।
ਹਾਂਜੀ।
ਤੇ ਆਪਾਂ ਇਦਾਂ ਇਸ ਸਿਸਟਮ ਵਿੱਚ ਚੱਲਦੇ ਹਾਂ, ਸਾਰਾ ਕੁਝ ਦੇਖਣਾ ਪੈਂਦਾ ਸਾਨੂੰ, ਵਲੌਗ ਬਣਾਉਣ ਲੱਗੇ ਵੀ ਦੇਖਣਾ ਪੈਂਦਾ ਤੇ ਭੈਣਾਂ ਭਰਾਵਾਂ ਵੀ ਦੇਖਣਾ ਪੈਂਦਾ ਵੀ ਸਾਰੇ ਕੰਮਾਂ ਕਾਰਾਂ ਵਾਲੇ ਆ। ਤੇ ਅੱਜ ਦਾ ਵਲੌਗ ਇੱਥੇ ਆਪਾਂ ਆਪਣਾ ਬੰਦ ਕਰ ਦਿੰਦੇ ਹਾਂ। ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਆਪਣੇ ਹੋਰ ਨਵੇਂ ਸੋਹਣੇ ਜਿਹੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।